ਜਿਹੜੀ ਸੰਗਤ ਪਿੰਡ ਦੀ ਮੋਹਤਬਰ ਬੰਦੇ ਉਹ ਕਰਨਗੇ ਜੀ।
ਮਤਲਬ ਹੁਣ ਕਰ ਲਓ ਨਾ, ਬੈਠੇ ਆਪਾਂ ਮੂਹਰੇ ਆਓ, ਕਰਨਾ ਗੱਲ ਕਰੋ, ਦੱਸੋ ਕੌਣ ਕਰਨਾ।
ਦੱਸੋ ਵੀ ਜਿਹਨੇ ਆਉਣਾ ਹੋਵੇ।
ਅੱਗੇ ਆ ਜਾਓ ਜਿਨ੍ਹਾਂ ਨੇ ਗੱਲਬਾਤ।
ਕੋਈ ਗੱਲ ਨਹੀਂ, ਇਹ ਨਾ ਦੇਖੋ ਜੀ। ਬਾਬਾ ਜੀ, ਤੁਸੀਂ ਗੱਲ ਕਰੋ, ਫਿਰ ਮੈਂ ਦੱਸ ਦੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੁਧਿਆਣੇ ਤੋਂ ਰਜਿੰਦਰ ਸਿੰਘ ਜੀ ਤੇ 8-9 ਦਿਨ ਤੋਂ ਮੈਂ ਬਾਹਰ ਸੀਗਾ ਤੇ ਅੱਜ ਪਹੁੰਚੇ ਹਾਂ ਇੱਥੇ।
ਹਾਂਜੀ।
ਤੇ ਇੱਥੇ ਵਿਸ਼ੇ ਦਾ ਪਤਾ ਲੱਗਿਆ ਵੀ ਤੇ ਬਾਕੀ ਜਿਹੜੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੇ ਇਕੱਠਾ ਕਰਨ ਲਈ ਇੱਥੇ ਬੜੇ ਸਾਰੀ ਸੰਗਤਾਂ ਨੇ ਕੀਤਾ ਵੀ ਆਪਾਂ ਗੁਰਦੁਆਰਾ ਸਾਹਿਬ ਇਕੱਠਾ ਕਰ ਦਈਏ ਵੀ ਸੰਗਤਾਂ ਸੇਵਾ ਕਰਿਆ ਕਰਨ। ਤੇ ਦੋ ਤੋਂ ਪਹਿਲੇ ਇੱਥੇ ਇਸ ਟਾਈਮ ਮੌਕੇ ਤੇ ਤਿੰਨ ਗੁਰੂ ਘਰ ਇੱਥੇ ਗੁਰਦੁਆਰਾ ਸਾਹਿਬ ਹੈਗੇ, ਇੱਕ ਸਰੂਪ ਕਿਸੇ ਦੇ ਘਰ ਹੈ, ਇੱਕ ਸਰੂਪ ਕਿਸੇ ਦੇ ਘਰ ਹੈ ਤੇ ਤਿੰਨ ਗੁਰਦੁਆਰਾ ਸਾਹਿਬ ਹੈਗੇ ਨੇ।
ਪਹਿਲਾਂ ਕਿੰਨੇ ਗੁਰੂ ਘਰ ਨੇ ਜੀ ਇੱਥੇ? ਤਿੰਨ।
ਤੇ ਮੈਂ ਲੁਧਿਆਣੇ ਤੋਂ ਆਉਂਦਾ ਸੀ, ਜਦੋਂ ਵੇਖਦਾ ਸੀਗਾ,
ਇੱਕ ਮਿੰਟ, ਤੁਹਾਡੀ ਗੱਲ ਵਿਚਾਲੇ ਆ ਸਿੰਘੋ, ਆਪਾਂ ਜਾਣ ਲੱਗੇ ਨਾ, ਜਿਨ੍ਹਾਂ ਦੇ ਘਰੇ ਸਰੂਪ ਹੈਗਾ ਉਹ ਦਰਸ਼ਨ ਕਰਕੇ ਜਾਣਾ ਜ਼ਰੂਰ ਕਰਾਂਗੇ।
ਹਾਂ ਦਰਸ਼ਨ ਕਰਕੇ ਜਾਏ,
ਵੀ ਕਿਸ ਤਰ੍ਹਾਂ ਮਾਮਲਾ ਦਾ।
ਹਾਂਜੀ ਹਾਂਜੀ, ਜ਼ਰੂਰੀ
ਹਾਂਜੀ
ਠੀਕ ਹੈ ਜੀ।
ਪਤਾ ਲੱਗ ਜਾਂਦਾ।
ਹਾਂਜੀ, ਦੱਸੋ।
ਮੈਂ ਇੱਥੇ ਆਉਂਦਾ ਸੀ, ਮੇਰਾ ਕੰਮ ਆ ਜੀ ਕੰਬਲ ਵੇਚਣ ਦਾ।
ਠੀਕ ਹੈ ਜੀ,
ਜਦ ਮੈਂ ਹਰ ਘਰ ਦੇ ਵਿੱਚ ਪਰਿਵਾਰਾਂ ਦੇ ਵਿੱਚ ਮਿਲਦਾ ਸੀਗਾ ਤੇ ਪਰਿਵਾਰਾਂ ਦੇ ਵਿੱਚ ਦੇਖਦਾ ਸੀ ਵੀ ਗੁਰੂ ਘਰਾਂ ਦੇ ਵਿੱਚ ਨਾ ਸੇਵਾ ਨਹੀਂ ਹੋ ਰਹੀ ਸੀ, ਨਹੀਂ ਹੋ ਰਹੀ ਸੀ।
ਠੀਕ ਠਾਕ ਹੋ? ਹਾਂਜੀ ਹਾਂਜੀ,
ਮੈਨੂੰ ਆਪਣੇ ਆਪ ਨੂੰ ਲੱਗਿਆ ਮੈਂ ਵੀ ਗੁਰਸਿੱਖ ਹਾਂ, ਮੈਂ ਲੁਧਿਆਣੇ ਤੋਂ ਆਉਂਦੇ ਇੱਥੇ ਸੇਵਾ ਲਈ ਗੁਰੂ ਘਰ
ਕਿਹੜੇ ਕਿਹੜੇ ਗੁਰੂ ਘਰਾਂ 'ਚ ਸੇਵਾ ਨਹੀਂ ਹੋ ਰਹੀ ਸੀ?
ਆ ਜਾਓ, ਬੈਠ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ, ਕੋਈ ਨਹੀਂ।
ਵੀ ਸੇਵਾ ਦੇ ਕਹਿਣ ਦਾ ਮਤਲਬ ਸੰਗਤ ਹਾਂ ਤਿੰਨੇ ਗੁਰੂ ਘਰ ਨੇ ਇੱਥੇ।
ਨਹੀਂ, ਤੁਸੀਂ ਗੁਰੂ ਘਰਾਂ ਦੇ ਵਿੱਚ ਕਿਹਾ ਵੀ ਸੇਵਾ ਨਹੀਂ ਹੋ ਰਹੀ ਸੀ।
ਦੋ ਗੁਰੂ ਘਰਾਂ 'ਚ ਮੈਂ ਤਕਰੀਬਨ ਗਿਆ ਜੀ, ਮੈਂ ਪਿੰਡ ਦੇ ਗੁਰਦੁਆਰਾ ਸਾਹਿਬ ਨਹੀਂ ਗਿਆ, ਇੱਕ ਦੋ ਗੁਰੂ ਘਰਾਂ ਨਾਲ ਨਹੀਂ ਹੋ ਰਹੀ ਸੀ, ਬਿਲਕੁਲ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਸੀ।
ਹਾਂ, ਜਾਣੀ ਦੋਨਾਂ 'ਚ ਹੀ ਸੇਵਾ ਨਹੀਂ ਹੋ ਰਹੀ ਸੀ। ਦੋਨਾਂ 'ਚ ਹੀ ਨਹੀਂ ਨਾ ਹੋ ਰਹੀ। ਠੀਕ ਆ।
ਦੇਖੋ ਜੋ ਗੱਲ ਸੱਚ ਹੈ ਸੱਚ ਦੱਸੀ ਜਾਏਗੀ, ਠੀਕ ਹੈ ਜੀ।
ਹਾਂਜੀ, ਜਾਣੀ ਦੋਨਾਂ 'ਚ ਕੋਈ ਸੇਵਾ ਸੰਭਾਲ ਨਹੀਂ ਹੋ ਰਹੀ।
ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਸਾਰੀ ਕਮੇਟੀ ਨੂੰ ਪਿੰਡ ਦੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਇੱਕ ਨੌਜਵਾਨ ਮੁੰਡੇ ਇਕੱਠੇ ਹੋ, ਪਿੰਡ ਦੇ ਵਿੱਚ ਆਪਣੀ ਕਮੇਟੀ ਬਣਾਓ, ਸਾਰੇ ਰਲ ਮਿਲ ਕੇ ਆਪਾਂ ਕਮੇਟੀ ਬਣਾਓ ਕੇ ਤੇ ਗੁਰੂ ਘਰ ਇਕੱਠਾ ਕਰ ਦਿੱਤਾ ਜਾਵੇ। ਤੇ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨਾਲ ਮੇਰੇ ਸ਼ੁਰੂ 5 ਸਾਲ ਤੋਂ ਮੈਂ ਉਹਨਾਂ ਨਾਲ ਬੈਠਦਾ, ਉਹਨਾਂ ਨੂੰ ਵੀ ਮੈਂ ਕਿਹਾ ਬਾਬਾ ਜੀ ਤੁਸੀਂ ਹੁਣ ਬਜ਼ੁਰਗ ਹੋ ਗਏ ਹੋ, ਬੜਾ ਟਾਈਮ ਹੋ ਗਿਆ ਤੇ ਆਪਾਂ ਸੇਵਾ।
ਬਾਬਾ ਮਹਿੰਦਰ ਸਿੰਘ ਜੀ ਉਹ ਨੇ ਜਿਹੜੇ ਉਧਰ ਸੇਵਾ ਕਰਦੇ ਨੇ।
ਹਾਂਜੀ ਹਾਂਜੀ, ਉਹਨਾਂ ਨਾਲ ਮੈਂ ਬਹੁਤ ਮੇਰੇ 5 ਸਾਲ ਤੋਂ ਵਧੀਆ ਬੈਠਣ ਉੱਠਣ ਉਹਨਾਂ ਨਾਲ ਹੈ। ਤੇ ਮੈਂ ਉਹਨਾਂ ਨੂੰ ਕਹਿਣਾ ਬਾਬਾ ਜੀ ਹੁਣ ਤੁਸੀਂ ਬੱਚਿਆਂ ਨੂੰ ਸੇਵਾ ਦਿਓ। ਬੜਾ ਉਹਨਾਂ ਨੂੰ 2 ਮਹੀਨੇ 3 ਮਹੀਨੇ ਪ੍ਰੇਰਿਤ ਕੀਤਾ ਜੀ। ਉਹਨਾਂ ਨੇ ਆਪਾਂ ਕਿਹਾ ਜੀ ਆਪਾਂ ਚਲੋ ਜਿਵੇਂ ਤੁਸੀਂ ਕਹਿੰਦੇ ਹੋ ਕਰ ਲੈਂਦੇ।
ਮਤਲਬ ਤੁਹਾਡਾ ਪਿੰਡ ਇਹੀ ਆ, ਰਹਿੰਦੇ ਤੁਸੀਂ ਲੁਧਿਆਣਾ?
ਮੈਂ ਲੁਧਿਆਣੇ ਰਹਿੰਦਾ, ਮੈਂ ਤੇ ਕੰਬਲ ਵੇਚਣ ਆਉਣਾ ਜੀ, ਮੈਂ ਕੰਬਲ
ਇਹਨਾਂ ਪਲਾਟ ਵੀ ਇੱਥੇ ਲਿਆ,
ਹੈ ਹੀ ਆਊਟਰ ਸਾਈਡ ਆ।
ਵੇਚਣ ਇੱਥੇ ਆਉਣਾ, ਮੇਰਾ ਮਕਾਨ ਪਲਾਟ ਇੱਥੇ ਲਿਆ ਹੋਇਆ, ਪਲਾਟ ਲਿਆ ਹੋਇਆ, ਮੈਂ ਰਹਿੰਦਾ ਲੁਧਿਆਣੇ ਜੀ।
ਇੱਥੇ ਪਲਾਟ ਲਿਆ ਜੀ
ਸਿਰਫ ਮੈਂ ਤਾਂ ਇੱਥੇ ਕਹਿਣ ਦਾ ਸੀ ਵੀ ਇਹਨਾਂ ਸਾਰੇ ਪਰਿਵਾਰਾਂ 'ਚ ਵਿਚਰਦਾ ਸੀ, ਸਾਰੇ ਪਰਿਵਾਰ ਸਿੱਖਾਂ 'ਚ ਵਿਚਰਦਾ ਸੀਗਾ।
ਹੂੰ
ਤੇ ਬਾਬਾ ਜੀ ਨਾਲ ਮੈਂ ਗੱਲ ਕੀਤੀ ਤੇ ਫਿਰ ਅੱਜ ਤੋਂ 2 ਮਹੀਨੇ ਪਹਿਲਾਂ ਸਾਰੀ ਸੰਗਤ ਪਿੰਡ ਦੀ ਇਕੱਠੀ ਹੋ ਕੇ ਗੁਰਦੁਆਰਾ ਸਾਹਿਬ ਕਮੇਟੀ
ਹੂੰ
ਭਾਦੋ ਦੀ ਸੰਗਰਾਂਦ
ਬਣਾਈ, ਭਾਦੋਂ ਦੀ ਸੰਗਰਾਂਦ ਨੂੰ ਕਮੇਟੀ ਬਣਾਈ ਗਈ। ਬਾਬਾ ਮਹਿੰਦਰ ਸਿੰਘ ਜੀ ਵੀ ਵਿੱਚ ਬੈਠੇ ਨੇ। ਉਹਨਾਂ ਨੂੰ ਸਪਸ਼ਟ ਪੁੱਛਿਆ ਗਿਆ, ਬਾਬਾ ਜੀ ਤੁਸੀਂ ਨਹੀਂ ਸੇਵਾ ਕਰਨਾ ਚਾਹੁੰਦੇ ਤਾਂ ਹਾਲੇ ਕਰ ਲਓ, ਕੱਲ੍ਹ ਨੂੰ ਕਿਸੇ ਗੱਲ ਦਾ ਕੋਈ ਚੱਕਰ ਨਾ ਹੋਵੇ ਵੀ ਤੁਸੀਂ ਇੰਨੇ ਸਾਲ ਸੇਵਾ ਕੀਤੀ ਕਿ ਮੁੜ ਕੇ ਤੁਸੀਂ ਕਹੋਗੇ ਵੀ ਮੈਨੂੰ ਸੇਵਾ ਨਹੀਂ ਦਿੰਦੇ। ਕਹਿੰਦੇ ਕੋਈ ਦਿੱਕਤ ਨਹੀਂ। ਮੈਂ ਆਪਣੇ ਹੱਥੀਂ ਚਾਬੀਆਂ ਬਾਬਾ ਜੀ ਨੂੰ ਫੜਾਈਆਂ, ਮੈਂ ਬਾਬਾ ਜੀ ਦੇਖੋ ਤੁਸੀਂ ਸੇਵਾ ਕਰਨੀ ਚਾਹੁੰਦੇ ਤੁਸੀਂ ਕਰ ਲਓ। ਉਹ ਕਹਿੰਦੇ ਨਹੀਂ ਜੀ ਸੰਗਤ ਕਰੇ।
ਆਹ ਗੱਲ ਬਾਬਾ ਜੀ ਨੇ ਕਹੀ, ਸੰਗਤ ਕਰੇ। ਮੈਂ ਸੀਗਾ, ਮੇਰੇ ਨਾਲ ਸੋਨੂ ਵੀਰ ਬੈਠਾ, ਅਮਰਜੀਤ, ਤਿੰਨ ਜਣਿਆਂ ਨੇ ਉਹਨਾਂ ਨੂੰ ਚਾਬੀ ਨਹੀਂ, ਉਹ ਕਹਿੰਦੇ ਕਰ ਲਵੇ। ਹੁਣ ਉਸ ਤੋਂ ਬਾਅਦ ਦੇਖੋ ਜੀ, 2 ਮਹੀਨਾ, ਡੇਢ ਮਹੀਨਾ, 2 ਮਹੀਨੇ ਸੇਵਾ ਵੀ ਹੁੰਦੀ ਰਹੀ ਹੈ ਇੱਥੇ। ਆ ਹੁਣ ਜਿਸ ਦਿਨ ਦਾ ਆਹ ਕੋਈ ਜੋ ਬਣਿਆ ਹੈ, ਉਹਦੇ ਵਿੱਚ ਇਸ ਟਾਈਮ ਮੈਂ ਮੌਕੇ ਤੇ ਨਹੀਂ ਸੀ, ਮੈਂ ਅੱਜ ਇੱਥੇ ਪਹੁੰਚਿਆ। ਬਾਕੀ
ਜੋ ਉੱਥੋਂ ਸਰੂਪ ਲੈ ਕੇ ਆਂਦੇ ਆ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਸੱਚੇ ਪਾਤਸ਼ਾਹ ਜੀ, ਉਹ ਕੌਣ ਕੌਣ ਲੈ ਕੇ ਆਏ ਸੀ ਸਾਨੂੰ ਉਹਨਾਂ
ਸੁਣੋ, ਉਹ ਸੰਗਤ ਸਾਰੀ ਜੀ।
ਸਾਰੀ ਸੰਗਤ।
ਹਾਂਜੀ, ਸੁਣੋ, ਬੇਨਤੀ ਸੁਣੋ ਮੇਰੀ, ਸੁਣੋ, ਮੈਂ
ਮੇਰੀ ਗੱਲ ਨਹੀਂ ਪੂਰੀ ਹੋਈ।
ਹਾਂਜੀ, ਹਾਂਜੀ।
ਕੀ ਉਹ ਪਾਵਨ ਸਰੂਪ ਇੱਥੇ ਇਸੇ ਗੁਰੂ ਘਰ 'ਚ ਲੈ ਕੇ ਆਂਦੇ?
ਹਾਂਜੀ, ਇਸੇ ਗੁਰੂ ਘਰ।
ਤੇ ਇਸ ਪਾਵਨ ਸਰੂਪ ਪਾਤਸ਼ਾਹੀ ਦੇ ਲੈ ਕੇ ਆਉਣ ਲਈ ਉਹਨਾਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਦੀ ਪੂਰਨ ਸਹਿਮਤੀ ਹੋ ਗਈ ਸੀ? ਕੋਈ ਰਿਟਨ ਵਰਕ ਹੋਇਆ, ਲਿਖਤ ਹੋਇਆ?
ਨਹੀਂ, ਇੱਥੋਂ ਉੱਥੇ ਲੈ ਕੇ ਗਏ ਸੀ ਜੀ। ਗੁਰਦੁਆਰਾ ਸਾਹਿਬ ਉਹਨੂੰ ਬਣਾਇਆ ਗਿਆ ਸੀ ਇੱਕ।
ਅੱਛਾ, ਗੁਰਦੁਆਰਾ
ਮੈਂ ਤੁਹਾਨੂੰ ਦੱਸਦਾ ਬਾਬਾ ਜੀ, ਇੱਕ ਮਿੰਟ।
ਗੁਰਦੁਆਰਾ ਸਾਹਿਬ ਉਹਨੂੰ ਬਣਾਇਆ ਗਿਆ ਸੀ।
ਬਾਬਾ ਜੀ, ਇਹ ਨਾ ਗਿਆਨੀ ਮਹਿੰਦਰ ਸਿੰਘ ਦੀ ਇਹ ਸ਼ਰਤ ਸੀਗੀ ਵੀ ਜਿਵੇਂ ਦੋ ਗੁਰੂ ਘਰ ਆ, ਉਹ ਕਹਿੰਦੇ ਵੀ ਸਾਨੂੰ ਅਸੀਂ ਇੱਕ ਕਰ ਲਾਂਗੇ, ਵੀ ਤੁਸੀਂ ਇਮਾਰਤ ਜਿਹੜੀ ਆ ਸਾਡੇ ਵਾਲੀ ਰੱਖਣੀ ਆ।
ਉਹਨਾਂ ਨੇ
ਉਹ ਇਮਾਰਤ ਰੱਖਣੀ ਆ। ਅਸੀਂ ਸੰਗਤ ਨੂੰ ਕਿਹਾ ਭਾਈ ਗੱਲ ਵੀ ਆਪਾਂ ਗੁਰੂ ਘਰ ਇੱਕ ਕਰਨਾ, ਕੋਈ ਗੱਲ ਨਹੀਂ, ਇਮਾਰਤ ਆਪਾਂ ਥੋੜ੍ਹੀ ਜਿਹੀ ਉਹ ਵੱਡੀ ਵੀ ਆ ਤੇ ਹਵੇਲੀ ਵੀ ਆ ਤੇ ਆਪਾਂ ਉਹ ਰੱਖ ਲੈਂਦੇ ਆ। ਤੇ ਅਸੀਂ ਸਹਿਮਤ ਹੋ ਗਏ, ਸਾਡੀ ਸੰਗਤ ਵੀ ਸਹਿਮਤ ਹੋ ਗਈ। ਅਸੀਂ ਭਾਦੋ ਦੀ ਸੰਗਰਾਂਦ ਤੇ ਅਸੀਂ ਉੱਥੇ ਗੁਰੂ ਸਾਹਿਬ ਇੱਥੋਂ ਸਰੂਪ ਲੈ ਗਏ ਉੱਧਰ। ਚਲੋ ਅਸੀਂ ਕਮੇਟੀ ਬਣਾਤੀ, ਸੰਗਤ ਨੇ ਕਮੇਟੀ ਬਣਾਈ। ਅਸੀਂ ਚਲੋ ਸਾਡਾ ਅਸੀਂ ਗ੍ਰੰਥੀ ਸਿੰਘ ਵੀ ਰੱਖਿਆ, ਸਾਡੇ ਕੁਲਵਿੰਦਰ ਸਿੰਘ ਗ੍ਰੰਥੀ ਸਿੰਘ ਵੀ ਨੇ, ਅਸੀਂ ਉਹ ਰੱਖਿਆ। ਤੇ ਅਸੀਂ ਉਹ ਚਲੋ ਸਾਡੇ ਕੋਲ ਰਿਹਾਇਸ਼ ਵਾਸਤੇ ਜਗ੍ਹਾ ਨਹੀਂ ਹੈਗੀ ਅਜੇ ਗ੍ਰੰਥੀ ਘਰ ਦੇ, ਕਿ ਉਹ ਜੇ ਆਪਾਂ ਬਾਹਰੋਂ ਰੱਖਾਂਗੇ ਤੇ ਸਾਨੂੰ ਰਿਹਾਇਸ਼ ਵੀ ਉਹਨੂੰ ਬਣਾ ਕੇ ਦੇਣੀ ਪਊਗੀ। ਤੇ ਅਸੀਂ ਮੁੜ ਕੇ ਉਹ ਸਾਡੇ ਪਿੰਡ ਦਾ ਹੀ ਗ੍ਰੰਥੀ ਉਹ ਰੱਖ ਲਿਆ ਸੀ। ਤੇ ਇਹ ਨਾ ਬਾਬਾ ਜੀ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਇਹਨਾਂ ਨੇ ਲਿਆ ਕੇ ਸਵੇਰੇ ਸਾਡਾ ਗ੍ਰੰਥੀ ਸਿੰਘ ਨਿਤਨੇਮ ਕਰਕੇ ਨਿਕਲਿਆ ਤੇ ਇਹਨੇ 6 ਵਜੇ ਜਾ ਕੇ ਜਿੰਦਾ ਲਾਤਾ ਮਹਿੰਦਰ ਸਿੰਘ ਨੇ।
ਇੱਕ ਵਾਰ ਤਾਂ ਉਹਨਾਂ ਨੇ ਹਾਂ ਕਰਤੀ ਵੀ ਉਸ ਗੁਰੂ ਘਰ ਚ ਆਉਣ ਲੱਗ ਜਾਓ।
ਉਹ ਤਾਂ ਪਹਿਲਾਂ 2 ਮਹੀਨੇ 2 ਮਹੀਨੇ ਸਾਡਾ ਬਹੁਤ
ਡੇਢ ਮਹੀਨੇ ਚੱਲਦਾ ਰਿਹਾ ਜੀ।
ਫਿਰ ਇੱਕਦਮ ਉਹਨਾਂ ਨੇ ਜਿੰਦੇ ਲਾ
ਹਾਂਜੀ, ਜਿੰਦੇ ਲਾਤੇ, ਜਿੰਦੇ ਲਾਤੇ। ਸਾਡੇ ਕੋਲ ਗੱਲ ਆਈ, ਅਸੀਂ ਮੈਂਬਰ ਭੇਜਿਆ ਸੀਗਾ ਵੀ ਗੱਲਬਾਤ ਹੀ ਸ਼ਾਮ ਨੂੰ ਰਹਿਰਾਸ ਕਰਨੀ।
ਫਿਰ ਹੁਣ ਮੈਂ ਇੱਕ ਗੱਲ ਤੁਹਾਡੀ ਟੋਕਣ ਲੱਗਿਆ।
ਹਾਂਜੀ, ਉਹ ਵੀ।
ਮੈਂ ਇਸੇ ਲਈ ਚਾਹੁੰਦਾ ਸੀ ਉਹਨਾਂ ਨੂੰ ਨਾ, ਐਡੀ ਕੋਈ ਤਲਖੀ ਵਾਲੀ ਗੱਲ ਨਹੀਂ ਹੁੰਦੀ। ਆਪਾਂ ਜੇ ਆਹਮੋ ਸਾਹਮਣੇ ਬੈਠਦੇ, ਇਹ ਗੱਲ ਮੌਕੇ ਤੇ ਹੀ ਸਵਾਲ ਕਰਨਾ ਸੀ ਵੀ ਦੱਸੋ ਤੁਸੀਂ ਇਹ ਗੱਲ ਨੂੰ ਹਾਂ ਕਹਿ ਕੇ ਫਿਰ ਕਿਉਂ ਮੁੱਕਰ ਗਏ?
ਉਹ ਤਾਂ ਹੁਣ ਵੀ ਕਰ ਲਾਂਗੇ ਆਪਾਂ ਜੀ, ਉਹ ਤਾਂ ਹੁਣ ਵੀ ਸੰਗਤ ਆਪਾਂ ਲੈ ਜਾਵਾਂਗੇ, ਕੋਈ ਗੱਲ ਨਹੀਂ।
ਹੋਰ ਗੱਲ ਆ ਵੀ ਗੁਰੂ ਘਰ ਜਿਹੜਾ ਪਹਿਲਾਂ ਸੁਸ਼ੋਭਿਤ ਹੋਇਆ, ਉਹ ਉੱਥੇ ਸੀਗਾ ਜਾਂ ਇੱਥੇ
ਨਹੀਂ, ਇੱਥੇ ਸੀਗਾ, ਇੱਥੇ ਸੀਗਾ।
ਪਹਿਲਾਂ ਗੁਰੂ ਸਾਹਿਬ ਇੱਥੇ
ਇੱਕ ਮਿੰਟ ਖਾਲਸਾ ਜੀ, ਜਦੋਂ ਨਾ ਸਾਡੇ ਵੱਡੇ ਦਾਦੇ ਸਾਡੇ ਲੈ ਕੇ ਆਇਆ ਮਹਾਰਾਜ, ਪਾਕਿਸਤਾਨ ਜਦੋਂ ਲੈ ਕੇ ਆਇਆ ਤੇ ਕੱਲੇ ਬੱਚੇ ਲੈ ਕੇ ਤੇ ਮਹਾਰਾਜ ਦੀ ਬੀੜ ਸਵਾਰੀ।
ਬਾਬਾ, 1947 ਵਿੱਚ ਜਦੋਂ ਜੰਗ ਹੋਈ ਨਾ, ਸਾਡੇ ਦਾਦੇ ਪੜਦਾਦਾ
ਸਾਡੇ ਦਾਦਾ ਨਾ, ਇੱਕ ਸਾਡਾ ਦਾਦਾ ਬੜਾ ਟੇਕ ਸਿੰਘ ਸੀ, ਜਿਹਨੂੰ ਸੁਖਮਨੀ ਸਾਹਿਬ ਦਾ ਕੰਠ ਪਾਠ ਸੀਗਾ। ਤੇ ਇੱਕ ਮੇਰਾ ਦਾਦਾ ਸੀ, ਦੋ ਭਰਾ ਸੀ। ਉਹ ਉੱਥੋਂ ਮਹਾਰਾਜ ਦੀ ਸਵਾਰੀ ਗੱਡੇ ਤੇ ਰੱਖ ਕੇ ਲੈ ਕੇ ਆਏ ਸੀਗੇ। ਜਿੱਥੋਂ ਅਸੀਂ ਡੇਰਾ ਵਸਾਇਆ ਸੀ ਪਹਿਲਾਂ ਪਰੇ, ਫਿਰ ਬੰਨ ਬਣੇ ਪਾਣੀ ਆਉਂਦੀ ਸੀ, ਫਿਰ ਬੰਨ ਬਣ ਗਿਆ, ਫਿਰ ਅਸੀਂ ਸਵਾਰੀ ਇੱਥੇ ਛੋਟਾ ਗੁਰੂ ਥੱਲੇ ਸੀਗਾ।
ਇਹ ਬਣਾਇਆ, ਉਹ ਤੋਂ ਬਾਅਦ ਫਿਰ ਇਹ ਬਣਾਇਆ, ਇਹ ਤੋਂ ਬਾਅਦ ਮਹਿੰਦਰ ਸਿੰਘ ਤੇ ਇੱਕ ਬੰਦੇ ਦਾ ਹੋਰ ਹੋ ਗਿਆ ਤਤਕਾਰ। ਫਿਰ ਇਹ ਮਹਾਰਾਜ ਸਵਾਰੀ ਇੱਕ ਚੱਕ ਕੇ ਉਹ ਉਧਰ ਲੈ ਗਏ। ਫਿਰ ਇਹਨਾਂ ਬਣਾਉਣਾ ਚਾਲੂ ਕਰਤਾ ਗੁਰਦੁਆਰਾ। ਪਹਿਲਾਂ ਗੁਰਦੁਆਰਾ ਇੱਥੇ ਸੀਗਾ ਜੀ।
ਪਹਿਲਾਂ ਗੁਰੂ ਘਰ ਇਹ ਸੀ, ਇੱਥੇ ਕੋਈ ਇਹਨਾਂ ਦਾ ਵਿਵਾਦ ਹੋਇਆ ਕੁਛ।
ਅੱਛਾ ਜੀ, ਅੱਗੇ ਚੱਲੀਏ ਆਪਾਂ। ਜਦੋਂ ਉਹਨਾਂ ਨੇ ਜਿੰਦਾ ਲਾਤਾ?
ਹਾਂਜੀ, ਜਿੰਦਾ ਲਾਤਾ।
ਉਸੇ ਦਿਨ ਹੀ ਸ਼ਾਮ ਨੂੰ ਤੁਸੀਂ ਉਹ
ਹਾਂਜੀ, ਅਸੀਂ ਸਾਡੇ ਸਿੰਘ ਨੇ ਸਾਨੂੰ ਫੋਨ ਕੀਤਾ, ਗ੍ਰੰਥੀ ਸਿੰਘ ਨੇ, ਸਾਡੇ ਬੰਦੇ ਕਮੇਟੀ ਵਾਲੇ ਸਰ ਤੇ ਅਸੀਂ ਜਿੰਦਾ ਉਹ ਚਾਬੀ ਬੰਦਾ ਲੈਣ ਭੇਜਿਆ, ਸਾਡਾ ਮੈਂਬਰ ਸੀ ਤੇਂਦਰ ਸਿੰਘ, ਉਹਨਾਂ ਨੇ ਮਨਾ ਕਰਤਾ ਵੀ ਤੁਸੀਂ ਭੰਨਣਾ ਤਾਂ ਭੰਨ ਦਿਓ, ਵੀ ਚਾਬੀ ਅਸੀਂ ਨਹੀਂ ਦੇਣੀ, ਜਾਂ ਗੁੰਮ ਹੋ ਗਈ, ਗੁੰਮ ਹੋ ਗਈ, ਇੱਦਾਂ ਕਹਿਣਾ ਸੀ ਉਹਨਾਂ ਦਾ। ਅਸੀਂ ਜਿੰਦਾ ਭੰਨਿਆ, ਰਹਿਰਾਸ ਕੀਤੀ, ਸੰਗਤ ਸਾਡੀ ਨਾਲ ਸੀਗੀ, ਪੂਰੇ ਅਦਬ ਸਤਿਕਾਰ ਦੇ ਨਾਲ ਅਸੀਂ ਫਿਰ ਇਹ ਫੈਸਲਾ ਕੀਤਾ ਉੱਥੇ, ਮੰਨ ਲਓ ਵੀ ਇਹ ਅੱਜ ਅਸੀਂ ਜਿੰਦਾ ਭੰਨਤਾ, ਕੱਲ੍ਹ ਨੂੰ ਇਹ ਫਿਰ ਲਾ ਦੂਗਾ ਜਿੰਦਾ, ਤੇ ਇਹ ਤਾਂ ਅਸੀਂ ਰੋਜ਼ ਜਿੰਦਾ ਹੀ ਭੰਨਣ ਤੇ ਰਵਾਂਗੇ। ਅਸੀਂ ਪੂਰੇ ਅਦਬ ਸਤਿਕਾਰ ਦੇ ਨਾਲ ਸਰੂਪ ਮਹਾਰਾਜ ਦੇ ਸੰਗਤ ਨਾਲ ਸੀ ਸਾਡੀ, ਇੱਧਰ ਅਸੀਂ ਲੈ ਕੇ ਆਏ ਆ। ਇਹ 'ਚ ਕੋਈ ਚਾਰੇ ਸਰੂਪ ਲੈ ਕੇ ਆਏ ਜੀ।
ਕਿੰਨੇ ਸਰੂਪ ਲੈ ਕੇ ਆਏ? ਅੱਛਾ, ਹੁਣ ਤੁਹਾਡੀ ਮੈਂ ਗੱਲ ਟੋਕਦਾ, ਜਦੋਂ ਤੁਸੀਂ ਜਿੰਦਾ ਭੰਨ ਦੇਣ ਦਾ ਫੈਸਲਾ ਕੀਤਾ, ਇੱਕ ਤਾਂ ਤੁਸੀਂ ਦਿਨ ਛਿਪੇ ਸ਼ਾਮ ਨੂੰ ਗਏ ਹੋ ਨਾ?
ਹਾਂਜੀ।
ਤੇ ਉਹ ਮੁੱਦਾ ਕੀ ਆਪਣਾ ਤਰੀਕੇ ਨਾਲ ਨਹੀਂ ਹੱਲ ਹੋ ਸਕਦਾ ਸੀ? ਤੁਸੀਂ ਸਾਨੂੰ ਜਥੇਬੰਦੀ ਨੂੰ ਇਤਲਾਹ ਦਿੰਦੇ, ਪ੍ਰਸ਼ਾਸਨ ਨੂੰ ਇਤਲਾਹ ਦਿੰਦੇ, ਸ਼ਾਂਤਮਈ, ਸਭ ਦੀ ਸਹਿਮਤੀ ਉਹਨਾਂ ਨੇ ਵਿੱਚ ਬਿਠਾ ਕੇ ਕੋਈ ਇੱਕ ਪਾਸੜ ਫੈਸਲਾ ਕਿਸੇ ਪਾਸੇ ਤਾਂ ਗੱਲ ਲੱਗਦੀ ਨਾ। ਅੱਜ ਤੁਹਾਡੇ ਤੇ ਇਹ ਇਲਜ਼ਾਮ ਨਾ ਲੱਗਦੇ ਜਿਹੜੇ ਹੁਣ ਲੱਗ ਰਹੇ ਆ ਕਿ ਤੁਸੀਂ ਜਿੰਦਾ ਭੰਨਿਆ ਮਹਾਰਾਜ।
ਬਿਲਕੁਲ, ਬਿਲਕੁਲ।
ਉਹ ਮਸਲਾ ਤਰੀਕੇ ਨਾਲ ਵੀ ਤਾਂ ਹੋ ਸਕਦਾ ਸੀ।
ਬਾਬਾ ਜੀ, ਬੇਨਤੀ ਆ, ਪਤਾ ਇਹ ਅਸੀਂ, ਮੈਂ ਇੱਕ ਬੇਨਤੀ, ਚਲੋ ਤੁਸੀਂ ਵੱਡੇ ਆ, ਮੇਰੇ ਸਤਿਕਾਰਯੋਗ ਆ।
ਦੱਸੋ, ਦੱਸੋ।
ਬਾਬਾ ਜੀ, ਜਿੱਦਾਂ ਨਾ ਚਲੋ ਬਾਬਾ ਜੀ, ਚਲੋ ਆਪਾਂ ਸਾਡੇ ਸਤਿਕਾਰਯੋਗ ਆ, ਉਹਨਾਂ ਨੇ ਬੜੇ ਸਮੇਂ ਤੋਂ, ਲੰਬੇ ਸਮੇਂ ਤੋਂ ਗ੍ਰੰਥੀ ਸਿੰਘ ਦੀ ਡਿਊਟੀ ਕੀਤੀ ਆ। ਪਰ ਬਾਬਾ ਜੀ, ਆਪਾਂ ਮਾਫੀ ਚਾਹੁੰਦੇ ਆ ਵੀ ਜਦੋਂ ਇੰਨਾ ਸਤਿਕਾਰ ਨਹੀਂ ਸੀ ਬਰਕਰਾਰ ਉਹਨਾਂ ਪਾਸੋਂ ਹੋ ਸਕਿਆ, ਕਿਉਂਕਿ ਨਾ ਉਹਨਾਂ ਦੇ ਮੈਨੂੰ ਲੱਗਦਾ ਦੋ ਬੇਟਿਆਂ ਦੀ ਡੈਥ ਹੋਈ ਆ, ਉਹ ਨਾ ਫਿਰ ਮਾਨਸਿਕ ਤੌਰ ਤੇ ਨਾ ਥੋੜ੍ਹਾ ਠੀਕ ਨਹੀਂ ਸੀਗੇ।
ਮੈਂ ਤੁਹਾਡੀ ਗੱਲ ਟੋਕਦਾ।
ਹਾਂਜੀ, ਹਾਂਜੀ।
ਇਹ ਵਿਸ਼ਾ ਹੀ ਵੱਖਰਾ।
ਹਾਂਜੀ।
ਅਗਰ ਉੱਥੇ ਮਾਣ ਸਤਿਕਾਰ ਦੀ ਘਾਟ ਸੀ ਤਾਂ ਵੀ ਤੁਸੀਂ ਸਾਨੂੰ ਲਿਖਤੀ ਦਰਖਾਸਤ ਜਥੇਬੰਦੀ ਨੂੰ ਦੇ ਸਕਦੇ ਸੀ।
ਹਾਂਜੀ, ਹਾਂਜੀ, ਬਿਲਕੁਲ ਬਾਬਾ।
ਅਸੀਂ ਉਸ ਚੀਜ਼ ਦੀ ਪੜਚੋਲ ਕਰਕੇ ਆਪਾਂ ਉਸ ਦਾ ਮਸਲਾ ਵਿਸ਼ਾ ਵੱਖਰੇ ਤੌਰ ਤੇ ਕਰ ਲਾਂਗੇ।
ਬਿਲਕੁਲ ਬਾਬਾ ਜੀ।
ਪਰ ਇਹਦੇ ਨਾਲ ਤੁਹਾਨੂੰ ਇਹ ਨਹੀਂ ਨਾ ਅਧਿਕਾਰ ਮਿਲ ਗਿਆ ਕਿ ਤੁਸੀਂ
ਆਪਾਂ ਬਸ ਇਸ ਬਾਬਾ ਜੀ, ਇਸੇ ਕਰਕੇ ਨਾ ਆਪਾਂ ਸਾਡੇ ਨਾ ਦੋ ਸਾਡੇ ਵੀਰ ਆ, ਇੱਕ ਇਹ ਵੀਰ ਤੇ ਇੱਕ ਹੋਰ ਵੀਰ। ਆਪਾਂ ਨਾ ਇੱਕ ਨੂੰ ਸ਼੍ਰੋਮਣੀ ਕਮੇਟੀ ਵਿੱਚ ਭੇਜਿਆ ਬਕਾਇਦਾ, ਉਹ 3 ਸਾਲ ਦਾ ਵੀਰਾ ਕੋਰਸ ਕਰਕੇ ਆਇਆ। ਇੱਕ ਦਮਦਮੀ ਟਕਸਾਲ ਸਮਸਤਪੁਰੋਂ ਸੇਵਾ ਨਿਭਾ ਰਿਹਾ ਆ। ਤੇ ਬਾਬਾ ਜੀ, ਆਪਾਂ ਸਿਰਫ ਇਸੇ ਕਰਕੇ, ਕਿਉਂਕਿ ਬਾਬਾ ਜੀ ਇੱਥੇ ਤੁਹਾਨੂੰ ਪਤਾ ਕੋਈ ਇੰਨਾ ਅਮੀਰ ਪਰਿਵਾਰ ਨਹੀਂ ਕਿ ਗ੍ਰੰਥੀ ਸਿੰਘ ਆਪਾਂ ਰੱਖ ਸਕੀਏ, ਵੀ ਆਪਾਂ ਕਿਸੇ ਨੂੰ ਤਨਖਾਹ ਦੇ ਸਕੀਏ। ਸੋ ਸਾਡੇ ਮਨ ਵਿੱਚ ਇਹੀ ਸੀ ਕਿ ਇੱਥੋਂ ਦੇ ਹੀ ਬੱਚੇ ਜਿਹੜੇ ਉਹ ਅੱਗੇ ਪੜ੍ਹਨ, ਇੱਥੇ ਹੀ ਸੇਵਾ ਸੰਭਾਲ ਕਰਨ। ਫਿਰ ਅਸੀਂ ਬਾਬਾ ਜੀ ਨੂੰ ਨਹੀਂ ਰੋਕਿਆ, ਉਹ ਸੇਵਾ ਕਰਦੇ ਰਹੇ। ਫਿਰ ਸਹਿਮਤੀ ਦੇ ਨਾਲ ਉਹ ਜਿਹੜਾ ਵੀਰ ਸਾਡਾ ਕੁਲਵਿੰਦਰ ਸਿੰਘ ਖੜ੍ਹਾ ਆ, ਫਿਰ ਇਹ ਜਿਹੜਾ ਸ਼੍ਰੋਮਣੀ ਕਮੇਟੀ ਵਿੱਚੋਂ
ਵੀ ਦੇਖੋ, ਅਸੀਂ ਉਹ
ਹਾਂਜੀ।
ਇੱਕ ਮਿੰਟ, ਉਹ ਬਾਬਾ ਜੀ ਗੱਲ
ਕੀ ਉਹ ਜਿੰਨੀ ਵੀ ਉਹਨਾਂ ਦੀ ਯੂਨਿਟੀ, ਕੋਈ ਏਕਤਾ ਕੁਛ ਉਹਨਾਂ ਦੀ ਗਿਣਤੀ ਹੈਗੀ ਹੈ, ਕਿਉਂਕਿ ਉਹ ਪਾਰਟ ਆਫ ਪਿੰਡ ਦੇ ਹਿੱਸਾ ਹੈਗੇ ਨਾ, ਹੈਗੇ ਨਾ?
ਬਿਲਕੁਲ।
ਮੇਰਾ ਭਰਾ ਜੀ ਵੱਡਾ।
ਬਾਬਾ ਜੀ, ਫਿਰ ਪੂਰੀ ਗੱਲ ਸੁਣ ਲਓ, ਪੂਰੀ ਗੱਲ। ਇਹ ਗੱਲ ਤਾਂ ਸੱਚ ਆ ਨਾ ਵੀ ਉਹ ਪਿੰਡ ਦਾ ਇੱਕ ਹਿੱਸਾ ਨੇ, ਚਾਹੇ ਉਹਨਾਂ ਦੀ ਗਿਣਤੀ ਘੱਟ ਹੈ, ਹੈਨਾ? ਫਿਰ ਉਹ ਜਿੰਨਾ ਅਗਰ ਛੋਟਾ ਹਿੱਸਾ ਵੀ ਗਿਣਤੀ ਦੇ ਹੈਗੇ ਆ, ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ ਕੀ ਆਪਾਂ ਮਿਲ ਬੈਠ ਕੇ ਮਸਲਿਆਂ ਦਾ ਹੱਲ ਨਹੀਂ ਸੀ ਕਰ ਸਕਦੇ?
ਬਿਲਕੁਲ।
ਕਲੇਸ਼ ਦੀ ਨੌਬਤ ਆਪਣੀ ਆਪਣੀ ਸਿੱਖ ਕੌਮ 'ਚ ਅਗਰ ਆਪਸੀ ਕਲੇਸ਼ ਦੇ ਇਦਾਂ ਦੇ ਵਿਵਾਦ ਖੜੇ ਹੁੰਦੇ ਆ, ਅਗਰ ਇਹ ਖਬਰ ਲੱਗਦੀ ਆ ਕਿ ਸੰਗਤ ਆਪ ਮੁਹਾਰੀ ਹੋ ਕੇ ਜਾ ਕੇ ਜਿੰਦੇ ਭੰਦੀ ਆ, ਮਹਾਰਾਜ ਸਰੂਪ ਲੈ ਗਈ, ਤੇ ਅੱਗੇ ਹੀ ਆਪਣਾ ਪਹਿਲਾਂ ਤੋਂ ਬੇਅਦਬੀਆਂ ਦੇ ਦੌਰ 'ਚ ਆਪਣਾ ਪੰਜਾਬ ਝੁਲਸ ਰਿਹਾ, ਕੀ ਆਪਣੀ ਬਹੁਤ ਵਧੀਆ ਇੱਜ਼ਤ ਬਣੀ ਇਸ ਗੱਲ?
ਬਾਬਾ ਜੀ, ਇਸੇ ਚਲੋ
ਆਪਾਂ ਠੰਡਾ ਕਿਉਂ ਨਹੀਂ ਮਨ ਰੱਖਦੇ? ਸਾਨੂੰ ਮਤਲਬ ਕਲਗੀਧਰ ਪਾਤਸ਼ਾਹ ਨੇ ਵੀ ਕਿਹਾ ਕਿ ਜਦੋਂ ਅਪੀਲ ਦਲੀਲ ਸਭ ਫੇਲ ਹੋ ਜੇ, ਫੇਰ ਬੰਦਾ ਹਾਈਪਰ ਹੋ ਜੇ ਤਾਂ ਹੋ ਜੇ, ਅਦਰਵਾਈਜ਼ ਤਿੰਨ ਚਾਂਸ ਆਪਾਂ ਸ਼ਾਂਤਮਈ ਗੱਲਬਾਤ ਕਰਨੀ ਸਾਰੀ।
ਜੀ
ਤੇ ਆਪਾਂ ਸ਼ਾਂਤੀ ਨੂੰ ਪਹਿਲ ਨਹੀਂ ਦਿੰਦੇ, ਆਪਾਂ ਪਹਿਲ ਦੇ ਆਧਾਰ ਤੇ ਹੀ ਪਹਿਲਾਂ ਹੀ ਉਹ ਗਰਮ ਹੋ ਕੇ ਤੁਰ ਪੈਂਦੇ ਹਾਂ।
ਬਿਲਕੁਲ ਬਿਲਕੁਲ।
ਇੱਕ ਮਿੰਟ ਬਾਬਾ ਜੀ, ਬੇਨਤੀ ਆ ਤੁਸੀਂ ਨਾ, ਮੈਂ ਸਤਿਕਾਰਯੋਗ ਸਾਰੇ ਆਏ।
ਕਰੋ, ਕਰੋ ਬਾਬਾ ਜੀ, ਕਰੋ।
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੰਨਾ ਟਾਈਮ ਹੋ ਗਿਆ, ਉਹਨਾਂ ਜਪਜੀ ਸਾਹਿਬ ਨਹੀਂ ਸੁਣਦੇ ਨਹੀਂ ਤੁਸੀਂ ਸੁਣ ਸਕਦੇ ਹੋ।
ਬਾਬਾ ਜੀ, ਤੁਹਾਡੀਆਂ, ਮੇਰੀ ਇੱਕ ਮਿੰਟ ਬੇਨਤੀ ਸੁਣ ਲਓ।
ਇੱਕ ਮਿੰਟ ਗੱਲ ਸੁਣੋ।
ਤੁਹਾਡੀਆਂ ਸਾਰੀਆਂ ਸ਼ਿਕਾਇਤਾਂ ਤੁਸੀਂ ਲਿਖਤੀ ਦਿੰਦੇ, ਅਸੀਂ ਤੁਹਾਡੀ ਨਾ ਸੁਣਦੇ।
ਬਾਬਾ ਜੀ, ਇੱਕ ਮਿੰਟ।
ਫੇਰ ਗੱਲ ਸੀਗੀ।
ਬਾਬਾ ਜੀ, ਤੁਸੀਂ ਕਰ ਲਓ ਜਾਂ ਮੈਨੂੰ ਕਰ ਲੈਣ ਦਿਓ।
ਤੁਸੀਂ ਅੱਜ ਜਿੰਦੇ ਭੰਨਣ ਦੇ ਮੌਕੇ ਤੇ ਇਲਜ਼ਾਮ ਲਾ ਰਹੇ ਹੋ, ਇਹ ਇਲਜ਼ਾਮ ਤੁਸੀਂ 2 ਮਹੀਨੇ ਪਹਿਲਾਂ ਕਿਉਂ ਨਹੀਂ ਲਾਏ?
ਪਹਿਲਾਂ ਇਹ ਸੋਚੋ।
ਇਲਜ਼ਾਮ ਉਹਨਾਂ ਲਾਇਆ ਸੀ,
ਇੱਕ ਮਿੰਟ ਬਾਬਾ ਜੀ, ਮੇਰੀ ਗੱਲ ਸੁਣੋ।
ਪਤਾ ਕੀ ਹੈ,
ਤੁਸੀਂ ਕਹਿੰਦੇ ਵੀ ਜਪਜੀ ਸਾਹਿਬ ਸਹੀ ਨਹੀਂ ਹੈਗਾ।
ਹੋ ਗਈ ਜੀ।
ਠੀਕ ਆ।
ਪਹਿਲਾਂ ਤੋਂ ਉਹਨਾਂ ਨੇ
ਜਦੋਂ ਗੁਰੂ ਸਾਹਿਬ ਆਪਾਂ ਸੁੱਖ ਆਸਣ ਕਰਤੇ, ਤੁਸੀਂ ਚਲੋ ਟਕਸਾਲਾਂ 'ਚ ਸਿੱਖ ਕੇ ਆਏ ਆ, ਵਿੱਦਿਆ ਪੜ੍ਹ ਕੇ ਆਏ ਆ।
ਜਿੰਦੇ ਦੇ ਉੱਤੇ ਜਿੰਦਾ ਪਹਿਲਾਂ ਉਹਨਾਂ ਨੇ ਲਾਤਾ, ਦੂਜੀ ਹੋ ਗਈ।
ਜਦੋਂ ਅਸੀਂ ਗੁਰੂ ਸਾਹਿਬ ਨੂੰ ਆਸਣ ਸੁੱਖ ਆਸਣ ਕਰਤਾ, ਕਿਹੜੀ ਮਰਜ਼ਾਦਾ ਵੀ ਗੁਰੂ ਸਾਹਿਬ ਨੂੰ ਅਸੀਂ ਲੈ ਆਈਏ ਆਪਣੇ?
ਇੱਕ ਮਿੰਟ, ਉਹਨਾਂ ਬੋਲਿਓ, ਬੋਲਿਓ ਨਾ ਬਾਬਾ ਜੀ, ਤੁਸੀਂ ਗੱਲ ਕਰ ਲਈ ਨਾ?
ਹਾਂਜੀ।
ਟਕਸਾਲ ਦੀ ਗੱਲ ਕੀਤੀ ਨਾ?
ਹਾਂ।
ਮੈਂ ਟਕਸਾਲ ਦੀ ਗੱਲ ਹੀ ਕਰਾਂਗਾ।
ਹਾਂਜੀ।
ਤੁਸੀਂ ਮੈਨੂੰ ਦੱਸੋ ਵੀ ਜਦੋਂ ਆਪਾਂ ਸੁੱਖ ਆਸਣ ਕਰਕੇ, ਇੰਤਜ਼ਾਰ ਰਹਿਸ ਕਰਕੇ ਅਸੀਂ ਉਹਨੂੰ ਪ੍ਰਭਾਤ ਫੇਰੇ ਰੋਜ਼ ਕੱਢਦੇ ਹਾਂ ਗੁਰੂ ਨਾਨਕ ਦੇਵ ਦੀ ਆ, ਰਾਤ ਨੂੰ ਸਰੂਪ ਲੈ ਕੇ ਜਾਂਦੇ ਹਾਂ।
ਕਦੋਂ?
ਅਸੀਂ ਪ੍ਰਭਾਤ ਫੇਰੇ ਆਰੰਭ ਕੀਤੇ ਆ, ਗ੍ਰੰਥ ਸਿੰਘ ਦੀ ਮੈਂ ਡੋੜੀ ਕਰਦਾ, ਖੁਦ ਕਰਦਾ। ਅਸੀਂ ਰਾਤ ਨੂੰ ਸਰੂਪ ਲੈ ਕੇ ਜਾਂਦੇ ਹਾਂ, ਅਗਲੇ ਘਰ ਜਾ ਕੇ ਰਹਿਸ ਕਰਕੇ, ਸੁੱਖ ਆਸਣ ਕਰਕੇ, ਕੀਰਤਨ ਸੁਣ ਕਰਕੇ, ਅਰਦਾਸ ਕਰ ਘਰੇ ਆ ਜਾਂਦੇ ਹਾਂ।
ਕਦੋਂ ਰਾਤ ਨੂੰ ਕਿਹੜੇ ਵੇਲੇ ਪ੍ਰਭਾਤ ਫੇਰੀ ਲੈ ਕੇ ਜਾਂਦੇ ਹੋ, ਦੱਸੋ?
ਪ੍ਰਭਾਤ
ਇਹ ਤਾਂ ਸੁਬਾਹ ਪ੍ਰਭਾਤ ਫੇਰੀ ਸੁਬਾਹ ਅੰਮ੍ਰਿਤ ਵੇਲੇ ਹੁੰਦੀ ਆ।
ਨਹੀਂ, ਅੰਮ੍ਰਿਤ ਹੁੰਦੀ ਆ। ਉਹ ਰਾਤ ਨੂੰ ਨਹੀਂ ਨਾ ਹੁੰਦੀ ਤੁਸੀਂ ਰਾਤ ਨੂੰ ਲੈ ਕੇ ਆਏ।
ਰਾਤ ਨੂੰ ਕਿਹੜੀ ਪ੍ਰਭਾਤ ਫੇਰੀ ਹੁੰਦੀ ਆ ਜੀ? ਪਹਿਲਾਂ ਮੈਨੂੰ ਇਹ ਦੱਸੋ। ਤੁਸੀਂ ਟਕਸਾਲ ਦੀ ਗੱਲ ਕਰਦੇ ਹੋ।
ਬਾਬਾ ਜੀ, ਜਿਨ੍ਹਾਂ ਦੇ ਘਰੇ
ਪ੍ਰਭਾਤ ਫੇਰੀ ਸੁਬਾਹ ਅੰਮ੍ਰਿਤ ਵੇਲੇ ਹੁੰਦੀ ਹੁੰਦੀ ਆ। ਸ਼ਾਂਤੀ ਨਾਲ ਗੱਲ ਕਰਦੇ ਆ। ਜਿਹੜੀ ਪ੍ਰਭਾਤ ਫੇਰੀ ਹੁੰਦੀ ਆ, ਸੁਬਾਹ ਹੁੰਦੀ ਆ।
ਉਹ ਬਾਬੇ, ਉਹ ਗੱਲ ਕਰ ਲੈਣ ਦਿਆ ਕਰੋ ਯਾਰ ਵਿੱਚ ਨਾ। ਪ੍ਰਭਾਤ ਫੇਰੀ ਦੀ ਡੈਫੀਨੇਸ਼ਨ ਇਹ ਹੈ ਕਿ ਮਤਲਬ ਹੁੰਦੀ ਆ ਸ਼ਬਦ ਚੌਂਕੀ ਜਿਹੜੀ ਆ, ਉਹ ਆਪਾਂ ਰਾਤ ਨੂੰ ਕਰ ਸਕਦੇ।
ਨਵੀਂ ਮਰਿਆਦਾ ਇਹਨਾਂ ਦੀ ਆਪਦੀ।
ਤੁਸੀਂ ਕੈਂਸਲ ਨਹੀਂ ਕਰਦੇ, ਤੁਸੀਂ ਸੰਗਤ ਨਾਲ ਪ੍ਰੇਮ ਨਾਲ ਵਿਚਰਦੇ ਹੋ, ਕੋਈ ਗੱਲ ਨਹੀਂ, ਵਧੀਆ ਗੱਲ ਹੈ। ਮਸਲਾ ਆਪਾਂ ਹੋਰਾਂ ਪਾਸਿਆਂ ਦੀ ਬਜਾਏ ਇਸ ਪੱਖ ਨੂੰ ਹੀ ਵਿਚਾਰੀਏ ਵੀ ਕੀ ਇਸ ਮਸਲੇ ਕੀ ਅੱਜ ਆਪਾਂ ਇਸੇ ਤਰ੍ਹਾਂ ਬੈਠ ਕੇ ਸਾਨੂੰ ਬੁਲਾ ਲੈਂਦੇ, ਪ੍ਰਸ਼ਾਸਨ ਨੂੰ ਬੁਲਾ ਲੈਂਦੇ, ਆਪਾਂ ਚਾਰ ਭਰਾ ਬੈਠ ਕੇ ਯਾਰ ਕਿਸੇ ਮਸਲੇ ਦਾ ਹੱਲ ਕੱਢ ਲੈਂਦੇ, ਉਹ ਤਰੀਕਾ ਵਧੀਆ ਨਹੀਂ ਸੀ? ਆਪ ਮੁਹਾਰੇ ਚੱਲ ਪਏ ਆ ਤੇ ਅੱਜ ਆਪਾਂ ਕੀ ਬਖੇੜਾ ਖੜਾ ਕੀਤਾ। ਅੱਜ ਤੁਹਾਡੀ, ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਇਹ ਖਬਰ 'ਚ ਤੁਸੀਂ ਰੋ ਰੋ ਕੇ ਪਿੱਟ ਪਿੱਟ ਕੇ ਆਪਣਾ ਪੱਖ ਆਪਣੇ ਤੌਰ ਤੇ ਸੱਚੇ ਹੋਣ ਲਈ ਜਿਵੇਂ ਮੇਰੇ ਕੋਲ ਬੋਲਦੇ, ਇਸੇ ਤਰ੍ਹਾਂ ਮੀਡੀਆ 'ਚ ਵੀ ਬੋਲ ਬੋਲ, ਪਰ ਕੀ ਇਹ ਚੀਜ਼ ਦਾ ਜਿਹੜਾ ਖਲਾਰਾ ਪਿਆ ਹੈ, ਸੋਹਣਾ ਕੰਮ ਹੋਇਆ ਵਾ?
ਨਹੀਂ ਜੀ, ਨਹੀਂ।
ਦੇਸ਼ਾਂ ਵਿਦੇਸ਼ਾਂ 'ਚ ਤੁਹਾਨੂੰ ਦੇਖ ਰਿਹਾ ਵਾ।
ਬਿਲਕੁਲ ਨਹੀਂ।
ਪੰਜਾਬ ਦੀ ਕੌਮ ਦੀ ਇਹਦੇ 'ਚ ਇੱਜ਼ਤ ਬਣੀ ਹੈ, ਦੱਸੋ ਮੈਨੂੰ।
ਇਹ ਬਿਲਕੁਲ ਚੰਗੀ ਗੱਲ
ਨਹੀਂ ਜੀ, ਬਹੁਤ ਇੱਜ਼ਤ।
ਕੀ ਇਸ ਮਸਲੇ ਐਡਾ ਹੀ ਵੱਡਾ ਮਸਲਾ ਸੀ ਵੀ ਤਾਂ ਬੈਠ ਕੇ ਹੱਲ ਹੀ ਨਹੀਂ ਸੀ ਹੋ ਸਕਦਾ?
ਸਰਕਾਰ ਤਾਂ ਇਹ ਕੋਈ ਚਾਹੁੰਦੀ ਆ।
ਆਪਾਂ ਨਾ ਮੱਥਾ ਸਰਕਾਰਾਂ ਨਾਲ ਲੱਗਿਆ ਪਿਆ, ਆਪਾਂ ਆਪ ਹੀ।
ਉਹ ਯਾਰ, ਮਸਲਾ ਹੀ ਹੈ ਨਹੀਂ ਸੀ ਕੋਈ ਇਹ ਜਿਹਦੇ 'ਚ ਆਪਾਂ ਨੂੰ ਲੜਨ ਦੀ ਨੌਬਤ, ਧਾਰਮਿਕਤਾ ਦੇ ਨਾਂ ਤੇ ਕਿਉਂ ਲੜਦੇ ਅਸੀਂ?
ਸਾਡੀ ਨਿੱਜੀ ਖੁੰਦਕਾਂ ਲੜ ਪਓ ਯਾਰ। ਇਹ ਲੜਨ ਵਾਲਾ ਮਸਲਾ ਅਗਰ ਤੁਸੀਂ ਸਾਨੂੰ ਸੱਦ ਲੈਂਦੇ, ਕਿਤੇ ਨਾ ਕਿਤੇ ਤਾਂ ਗੱਲ ਲੱਗ ਕੇ ਖੜਦੀ ਨਾ।
ਬਾਬਾ ਜੀ ਤੁਹਾਨੂੰ ਬੇਨਤੀ ਕਰ ਰਹੇ ਸੀ ਕਿ ਰਾਤ ਨੂੰ ਰੋਜ਼ ਲੈ ਕੇ ਜਾਈਦਾ ਸਵੇਰੇ 3 ਵਜੇ ਪਾਠ ਲੈ ਕੇ ਜਾਂਦੇ, ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ।
ਕਿਸੇ ਪਾਸੇ ਤਾਂ ਗੱਲ ਖੜਦੀ।
ਰਹੇ ਆ, ਦੂਜੇ ਦੀ ਸੁਣਨ ਦੀ
ਸਮਝਾਓ ਤੁਸੀਂ।
ਇਸ ਲਈ ਇਹਨਾਂ ਨੇ ਗਰਮੀ ਗਰਮੀ ਦੇ ਵਿੱਚ ਹੀ ਸਵੇਰੇ ਉਹਨਾਂ ਨੇ ਤਾਲਾ ਲਾਤਾ, ਸ਼ਾਮ ਨੂੰ ਇਹਨਾਂ ਨੇ ਤੋੜ ਲਿਆ। ਗਰਮੀ ਗਰਮੀ ਚ ਇਹਨਾਂ ਨੇ ਸਾਰਾ ਕੰਮ ਕਰ ਲਿਆ।
ਤੇ ਤੁਸੀਂ ਰਾਤ ਨੂੰ ਜਾ
ਸ਼ਾਮ ਨੂੰ ਤੁਸੀਂ ਸੌਖਾ ਥੋੜੀ ਕਰਦੇ
ਬਾਬਾ ਜੀ ਸੁਣੋ।
ਕਿੰਨੇ ਕੈ ਵਜੇ ਸੀ ਉਦੋਂ?
ਮੈਂ
ਤੁਹਾਨੂੰ ਇੱਕ ਗੱਲ ਕੀ ਨਿਬੇੜਤਾ ਸੰਗਤ ਦੀ ਭਾਵਨਾਵਾਂ ਦੀ ਤਰਜਮਾਨੀ ਕਰਦੇ
ਬਾਹਰ ਸੀ ਜਿਹੜੇ ਦੀਵਾਲੀ ਵਾਲੇ ਦਿਨ।
7:30 7:45।
ਅਸੀਂ ਉਹ ਗੱਲ ਹੀ ਨਹੀਂ ਕਰਦੇ।
7:30।
ਜਿਹੜਾ ਵਿਸ਼ਾ ਉਹਦੀ ਗੱਲ ਕਰੋ ਯਾਰ।
ਮੰਨ ਲਓ ਸੌਖਾ ਹੋ ਚੁੱਕੇ ਸੀ।
ਕੱਲ ਕੀ ਸੇਵਾ ਕੀਤੀ ਆ, ਪਰਸੋਂ ਕੀ ਕੀਤੀ ਆ, ਸਾਨੂੰ ਕੋਈ ਮਤਲਬ ਹੀ ਨਹੀਂ ਕੋਈ ਯਾਰ।
ਉਹਨਾਂ ਨੂੰ
ਤੁਸੀਂ ਐਵੇਂ ਨਜਾਇਜ਼ ਗੱਲ ਨਾ ਪਾਓ, ਜਿਹੜੇ ਮੁੱਦੇ ਦੀ ਗੱਲ ਆ ਉਹ ਕਰੋ ਯਾਰ।
ਗੱਲ ਕਰਦੇ, ਰਾਤ ਨੂੰ ਜਾ ਨਹੀਂ ਸਕਦੇ ਇਹ।
ਫੇਰ ਉਹੀ ਗੱਲ, ਮੈਂ ਕਿਹਾ ਤੈਨੂੰ ਯਾਰ ਤੂੰ ਨਹੀਂ ਜਾ ਸਕਦਾ। ਤੂੰ ਬਜ਼ੁਰਗ ਬੰਦਾ, ਸਿਆਣਾ ਬੰਦਾ, ਗੱਲ ਨਹੀਂ ਸੁਣ ਰਿਹਾ ਯਾਰ।
ਤੁਸੀਂ ਸਾਨੂੰ ਕੋਸ਼ਿਸ਼ ਨਹੀਂ ਕਰ ਰਹੇ ਯਾਰ ਤੁਸੀਂ।
ਸਮਝੋ ਗੱਲ ਨੂੰ, ਆ ਵਿਸ਼ਾ ਛੱਡ ਦਿਓ।
ਆਪਾਂ ਵੀ ਸੰਗਤ, ਚਲੋ ਬਾਬਾ ਜੀ, ਗੱਲ ਇਹੋ ਹੋਈ ਨਾ ਕਿ ਸੁੱਖ ਆਸਣ ਤੋਂ ਬਾਅਦ ਮਹਾਰਾਜ ਲਿਜਾ ਸਕਦੇ ਕਿ ਨਹੀਂ ਲਿਜਾ ਸਕਦੇ?
ਨਹੀਂ ਲਿਜਾ।
ਪਿਤਾ ਜੀ ਨੇ ਉਹ ਗੱਲ ਦਾ ਜਵਾਬ ਦਿੱਤਾ ਹੈ।
ਅਸਲ 'ਚ ਗੁੱਡੀ ਇਹ ਆ ਕਿ ਉਸ ਗੱਲ ਦੇ ਵਿੱਚ ਵੀ ਸਹਿਮਤੀ ਜ਼ਰੂਰੀ ਹੈ।
ਤੇ ਬਾਬਾ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਗਈ ਆ, ਸਹਿਮਤੀ ਸੰਗਤ ਗਈ ਆ।
ਕਮੇਟੀ ਜੱਜ ਬਣ ਗਈ ਗੁੱਡੀ, ਹੁਣ ਦੱਸ।
ਬਾਬਾ ਜੀ, ਜੱਜ ਦੀ ਗੱਲ
ਜਦੋਂ ਸੁੱਖ ਆਸਣ ਹੋ ਗਿਆ ਬੇਟਾ, ਉਸ ਤੋਂ ਬਾਅਦ ਲਿਜਾ ਨਹੀਂ ਸਕਦੇ ਆਪਾਂ।
ਬੰਦੇ ਪ੍ਰਬੰਧ ਨਹੀਂ ਕਰਦੇ।
ਕੁਛ ਤਾਂ
ਨਹੀਂ, ਜਦੋਂ ਸੁੱਖ ਆਸਣ ਹੋ ਗਿਆ ਉਦੋਂ ਬਾਅਦ ਬੇਟਾ ਆਪਾਂ ਲਿਜਾ ਨਹੀਂ ਸਕਦੇ ਮਹਾਰਾਜ ਨੂੰ।
ਪਿੰਡ ਚੋਂ ਬਾਹਰ ਪ੍ਰਬੰਧ ਨਹੀਂ ਕਰਦੇ, ਤੁਹਾਡਾ ਪਿੰਡ ਨਹੀਂ।
ਇਹ ਬਾਬਾ ਕਿਉਂ ਕੱਢਣਾ ਆਪਾਂ?
ਕਿਉਂ ਬਾਬਾ, ਕਿਉਂ ਕੱਢਣਾ ਉਹਨੂੰ?
ਤੁਸੀਂ ਯਾਰ ਗੱਲ ਇਹਨਾਂ
ਤੁਸੀਂ ਲੈ ਕੇ ਕਿਉਂ ਆਏ ਗੁਰੂ ਸਾਹਿਬ? ਕੋਈ ਨਹੀਂ, ਗੱਲ ਨਾ ਕਰੇ, ਕੋਈ ਨਹੀਂ।
ਅਦਰਵਾਈਜ਼ ਲੈ ਕੇ ਹੀ ਆਉਣੇ ਸੀ, ਦਿਨ ਦੇ ਵਿੱਚ ਵੀ ਲੈ ਜਾ ਸਕਦੇ ਸੀ।
ਮੈਂ ਤਾਂ ਪੁੱਛਦਾ ਗੁੜੀਆਂ ਤੋਂ ਬਿਨਾਂ ਆਪਾਂ ਪੈਦਾ ਨਹੀਂ
ਐਵੇਂ ਗੱਲ ਨਾ ਪੈ, ਤੂੰ ਗੱਲ ਸ਼ਾਂਤੀ ਨਾਲ ਕਰ।
ਮੈਂ ਤਾਂ ਤੁਸੀਂ ਨਹੀਂ ਕਰਦੇ,
ਗੱਲ ਕਰੋ, ਕੋਈ ਗੱਲ ਨਹੀਂ। ਜੇ ਹੱਲ ਅੱਜ ਆਪਾਂ ਇਕੱਠੇ ਹੋਏ ਹੋ, ਉਹਨਾਂ ਦੀ ਗੱਲ ਸੀ ਵੀ ਪਹਿਲਾਂ ਇਕੱਠੇ ਹੋ ਜਾਂਦੇ।
ਹੁਣ ਮੈਨੂੰ ਇਹ ਦੱਸੋ ਵੀ ਆਪਾਂ ਕੀ ਚਾਹੁੰਦੇ ਹਾਂ?
ਉਹਦੀ ਜਿਹੜੀ ਸਿੱਖਿਆ ਏ, ਉਹਦੀ ਜਿਹੜੇ ਸਿਧਾਂਤ ਨੇ, ਜੇ ਆਪਾਂ ਉਹਦੇ ਤੇ ਚੱਲਦੇ ਆ ਨਾ, ਤੇ ਬੰਦਾ ਬਹੁਤ ਦੂਰ ਨਿਕਲ ਜਾਂਦਾ ਹੈ। ਕਹਿੰਦੇ ਆ ਨਾ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਨਸੂਤ, ਜੇ ਕੋ ਬੂਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜਦੋਂ ਲਾਸਟ 'ਚ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਮੁੰਦਨਾ ਕਰਦੇ ਨੇ, ਮੁੰਦਨਾ ਮੀਨਜ਼ ਠੱਪਾ ਲਾ ਦੇਣਾ, ਮੋਹਰ ਲਾ ਦੇਣੀ, ਉਸ ਤੋਂ ਅੱਗੇ ਕੁਝ ਲਿਖਿਆ ਹੀ ਨਹੀਂ ਜਾ ਸਕਦਾ। ਉਹਦੇ 'ਚ ਜਿਹੜਾ ਲਾਸਟ ਸ਼ਲੋਕ ਉਚਾਰਨ ਹੁੰਦਾ ਹੈ ਕਿ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸੀ ਹੋਈ, ਤਰਸ ਪਿਆ ਮੇਰਾ ਮਤ ਹੋਈ, ਸਤਿਗੁਰੂ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀ ਵਿਹਰੈ। ਖਾਲਸਾ ਜੀ, ਇਹਨਾਂ ਨੂੰ ਬੈਠ ਕੇ ਇਹਨਾਂ ਦਾ ਹੱਲ ਕਰੋ।
ਇਹ ਵੀ ਕਰਨਾ ਪੈਣਾ ਜੀ।
ਜੀ।
ਇਹੀ ਗੱਲ
ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਸਾਰੀ ਸੰਗਤ ਨਾ ਬੋਲਿਓ, ਪੰਜ ਚਾਰ ਬੰਦੇ ਨੁਮਾਇੰਦੇ ਸਾਡੇ ਨਾਲ ਗੱਲ ਕਰੋ।
ਖਾਲਸਾ ਜੀ, ਇੱਕ ਬੇਨਤੀ ਸੁਣੋ।
ਹਾਂਜੀ।
ਜਿੱਦਾਂ ਸਾਰਿਆਂ ਨੇ ਦੱਸਿਆ ਵੀ ਸਾਡੀ ਭਾਵਨਾਵਾਂ ਪੂਰੀ ਪ੍ਰਤੀ ਗੁਰੂ ਮਹਾਰਾਜ। ਇੱਕ ਸੁਣੋ ਸਾਡੀ, ਚਲੋ ਸਾਨੂੰ ਕੋਈ ਤਰੀਕਾ ਸਾਡਾ ਗਲਤ ਹੋ ਸਕਦਾ ਹੈ। ਸੁਣੋ, ਅਸੀਂ ਮੰਨ ਲੈਂਦੇ ਅਸੀਂ ਗਲਤੀ ਸਾਡੀ ਵੀ ਤੁਹਾਨੂੰ ਅਸੀਂ ਨਹੀਂ ਸੁਚੇਤ ਮੰਨ ਦੱਸਿਆ ਜਾਂ ਕਿਸੇ ਅਸੀਂ ਹੋਰ ਜਥੇਬੰਦੀ ਨੂੰ ਦੱਸਿਆ, ਉਹ ਸਾਡੀ ਗਲਤੀ ਹੈਗੀ ਹੈ, ਲੇਕਿਨ ਸਾਡੀ ਭਾਵਨਾਵਾਂ 'ਚ ਕੋਈ ਫਰਕ ਨਹੀਂ ਹੈਗਾ। ਤੁਸੀਂ ਸਿੱਖ ਜਥੇਬੰਦੀ ਆਏ ਹੋ, ਤੁਹਾਡਾ ਜੀ ਆਇਆਂ ਨੂੰ ਹੈ, ਤੁਸੀਂ ਸਾਡੇ ਸਤਿਕਾਰਯੋਗ ਹੋ, ਜਿੱਦਾਂ ਤੁਸੀਂ ਫੈਸਲਾ ਕਰੋਗੇ ਉਹ ਸਾਡੀ ਸੰਗਤ ਨੂੰ ਮਨਜ਼ੂਰ ਹੈ ਜੀ। ਠੀਕ ਹੈ ਜੀ, ਇਹ 'ਚ ਕੋਈ ਸਾਡਾ ਕੋਈ ਕਿੰਤੂ ਪਰੰਤੂ ਨਹੀਂ ਕਰੇਗਾ। ਅਸੀਂ ਜਿਹੜੇ ਚਾਰ ਪੰਜ ਸਿੰਘ ਬੰਦੇ ਆ, ਤੁਸੀਂ ਜਿੱਦਾਂ ਸਾਡਾ ਫੈਸਲਾ ਮਨਜ਼ੂਰ ਕਰੋਗੇ ਅਸੀਂ ਉਹ।
ਦੇਖੋ, ਸਾਡਾ ਮੈਂ ਤੁਹਾਨੂੰ ਹੁਣੇ ਸਪਸ਼ਟ ਕਰ ਦਿੰਦਾ, ਨਾ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ, ਨਾ ਅਸੀਂ ਪੱਖ ਉਹਨਾਂ ਦਾ ਕਰੀਏ ਨਾ ਕਰੀਏ ਤੁਹਾਡਾ, ਅਸੀਂ ਹੈਗੇ ਸਾਂਝੇ।
ਠੀਕ ਹੈ ਜੀ।
ਅਸੀਂ ਪੱਖ ਕਰਨਾ ਕੇਵਲ ਸੰਗਤੀ ਰੂਪ 'ਚ ਸਾਰੇ ਪਿੰਡ ਦੀ ਸੰਗਤ ਨੂੰ ਏਕੇ ਦੀ ਨਿਗਾਹ ਨਾਲ ਦੇਖ ਕੇ।
ਠੀਕ ਹੈ ਜੀ।
ਕਿ ਸਾਰਾ ਪਿੰਡ ਇੱਕ ਥਾਂ ਹੋ ਕੇ ਹੱਸਦੇ ਖੇਡਦੇ ਬਸ।
ਹਾਂਜੀ।
ਆਮ ਪਿੰਡਾਂ ਵਿੱਚ ਪੰਜ ਪੰਜ ਗੁਰਦੁਆਰੇ ਨੇ।
ਹਾਂਜੀ, ਬਿਲਕੁਲ।
ਜਾਤਾਂ ਪਾਤਾਂ ਦੇ ਨਾਮ ਤੇ ਲੋਕਾਂ ਨੇ ਗੁਰਦੁਆਰੇ ਬਣਾ ਲਏ। ਦੁੱਖ ਤਾਂ ਆਉਂਦਾ ਵਾ, ਇਹ ਕੰਮ ਤਾਂ ਹੁਣ ਸ਼੍ਰੋਮਣੀ ਕਮੇਟੀ ਦਾ ਉਹ ਇੱਕ ਗੁਰਦੁਆਰਾ ਬਣਾ ਦੇਵੇ ਪਿੰਡ 'ਚ। ਤੁਹਾਡਾ ਕੰਮ ਨਹੀਂ ਮਾੜਾ ਹੈਗਾ, ਕੰਮ ਸਹੀ ਸੀ, ਪਰ ਇਹਦੇ ਨਾਲ ਨਾ ਸਾਰਿਆਂ ਲੋਕਾਂ ਨੂੰ ਭਰੋਸੇ 'ਚ ਲੈਣਾ ਜ਼ਰੂਰੀ ਹੁੰਦਾ।
ਹਾਂਜੀ।
ਸਭ ਦੀ ਸਹਿਮਤੀ ਵੀ ਤਾਂ ਜ਼ਰੂਰੀ ਹੈ। ਦੇਖੋ, ਉਹਨਾਂ ਨੇ ਇੰਨੀ ਸੋਹਣੀ ਇਮਾਰਤ ਬਣਾਈ ਆ, ਬਹੁਤ ਸੁੰਦਰ ਇਮਾਰਤ।
ਹਾਂਜੀ।
ਨਿਸ਼ਾਨ ਸਾਹਿਬ ਲੱਗਿਆ ਹੈ।
ਦੇਖੋ ਜੀ,
ਹੈ ਤੁਹਾਡੇ ਪਿੰਡ ਦਾ ਹੀ ਗੁਰਦੁਆਰਾ ਵਾ। ਹੈ ਤੁਹਾਡੇ ਪਿੰਡ ਦਾ ਹੀ ਗੁਰਦੁਆਰਾ ਵਾ।
ਬਾਬਾ ਜੀ, ਸਾਡਾ ਸਹਿਯੋਗ ਨਹੀਂ, ਅਕਾਲ ਪੁਰਖ ਦਾ ਸਹਿਯੋਗ।
ਜਿੱਦਾਂ ਮਰਜ਼ੀ ਸਮਝਣ।
ਤੁਹਾਨੂੰ ਹੈ ਤੁਹਾਡੇ ਪਿੰਡ ਦਾ ਹੀ ਗੁਰਦੁਆਰਾ, ਸਾਰੇ ਪਿੰਡ ਦਾ ਵਾ।
ਬਿਲਕੁਲ ਜੀ।
ਤੁਹਾਨੂੰ ਸਾਰੇ ਪਿੰਡ ਨੂੰ ਉਸ ਗੁਰਦੁਆਰੇ ਚੋਂ ਕੋਈ ਨਾ ਅੱਜ ਰੋਕ ਸਕੇ, ਨਾ ਕੱਲ੍ਹ ਨੂੰ ਰੋਕ ਸਕੇ। ਅਸੀਂ ਤੁਹਾਡੇ ਨਾਲ ਆ। ਨਾ ਇੱਥੇ ਕੋਈ ਰੋਕ ਸਕੇ। ਪਰ ਆਪਾਂ ਸਮੂਹਕ ਰੂਪ ਦੇ ਵਿੱਚ ਨਾ ਸਾਂਝੀ ਵਾਲਤਾ ਨਾਲ ਇਸ ਤਰ੍ਹਾਂ ਦੀ ਗੱਲਬਾਤ ਦੇ ਤਰੀਕੇ ਨਾਲ ਕਰੀਏ ਵੀ ਆਪਣਾ ਮਸਲਾ ਇੱਕ ਹੋ ਜੇ, ਆਪਾਂ ਵਖਰੇਵੇਂ 'ਚ ਨਾ ਜੇ ਸੁਣੋ ਗੱਲ, ਜੇ ਸਾਡਾ ਨਹੀਂ ਹੋਈ ਕੰਮ ਰੁਕਦਾ, ਅਸੀਂ ਵਖਰੇਵੇਂ 'ਚ ਹੋਣਾ ਹੀ ਆ, ਤਾਂ ਕਮ ਸੇ ਕਮ ਇਹ ਗੁਰੂ ਘਰ ਦੀ ਧਾਰਮਿਕਤਾ ਸਾਡੇ ਵਿਚਾਲੇ ਨਾ ਆਵੇ, ਆਪਦਾ ਸਿੱਧੇ ਟੱਕਰੋ।
ਬਿਲਕੁਲ ਜੀ, ਬਿਲਕੁਲ।
ਸਹੀ ਗੱਲ ਹੈ ਜੀ।
ਬਿਲਕੁਲ।
ਨਹੀਂ, ਸਹੀ ਗੱਲ।
ਇਸ ਮਸਲੇ 'ਚ ਇੱਕ ਹੋ ਜਾਓ।
ਨਿੱਜੀ ਰੌਲਾ ਕੋਈ ਸਿੱਧੇ
ਇਹ ਧਾਰਮਿਕਤਾ ਦਾ ਮਸਲਾ, ਇਹਦੇ 'ਚ ਇੱਕ ਹੋ ਜਾਓ। ਹਾਂ, ਕੋਈ ਸਾਡੀ ਨਹੀਂ ਬਣਦੀ, ਕੋਈ ਤੂੰ ਮੈਂ ਹੈਗੀ ਆ ਕੋਈ, ਉਹ ਆਪਣੀ ਪਰਸਨਲ ਉਹ ਨਿੱਜੀ ਤੌਰ ਤੇ ਰੱਖੋ।
ਉਹ ਬਾਹਰ ਦੀ ਗੱਲ ਹੈ ਜੀ, ਉਹ ਤਾਂ ਬਾਹਰ।
ਗੁਰੂ ਨਾਲ ਉਹ ਗੁਰੂ ਘਰ ਨਾਲ ਹੋਣੀ ਚਾਹੀਦੀ।
ਇਸ ਲਈ ਅਸੀਂ ਤਾਂ ਆਏ ਆ ਤੁਹਾਨੂੰ, ਅਸੀਂ ਤਾਂ ਆਏ ਆ ਤੁਹਾਨੂੰ ਇੱਕ ਕਰਨਾ।
ਬਾਬਾ ਜੀ, ਇੱਕ ਗੁਰਦੁਆਰਾ ਕਰਨਾ ਚਾਹੀਦਾ, ਇੱਕ ਹੋਣਾ ਚਾਹੀਦਾ ਸਾਡਾ, ਭਾਵੇਂ ਇੱਥੇ ਹੋ ਜਾਏ, ਭਾਵੇਂ ਉੱਥੇ ਹੋ ਜਾਏ। ਇੱਕ ਹੋਣਾ ਚਾਹੀਦਾ, ਇੱਕ ਗੁਰਦੁਆਰਾ। ਇੱਕ ਗੁਰੂ।
ਨਹੀਂ, ਇੱਕ ਮਿੰਟ, ਤੁਹਾਡੀ ਮੈਂ ਹੁਣ ਗੱਲ ਕੱਟਣ ਲੱਗਿਆ। ਇਹ ਜਿਹੜੀ ਤੁਸੀਂ ਗੱਲ ਕਹਿੰਦੇ ਨਾ ਇੱਕ ਹੋ ਜੇ ਗੁਰਦੁਆਰਾ, ਠੀਕ ਆ, ਤੁਸੀਂ ਪੰਚਾਇਤ ਨੇ ਮਤਾ ਪਾਇਆ ਸੀ, ਅਸੀਂ ਤਾਂ ਅੱਜ ਆਏ ਆ।
ਹਾਂਜੀ।
ਇਹ ਗੱਲ ਤੁਹਾਨੂੰ ਮੈਂ ਸਾਫ਼ ਕਹਿ ਦੇਣਾ, ਸਾਰੀ ਪਿੰਡ ਦੀ ਸੰਗਤ ਦੀ ਸਹਿਮਤੀ ਨਾਲ ਇੱਕ ਹੋ ਸਕਦਾ।
ਸੰਗਤ ਸਾਰੇ ਸਹਿਮਤ
ਸੁਣ ਲਓ ਨਾ ਪਹਿਲਾਂ ਗੱਲ ਸੁਣੋ। ਅਸੀਂ ਤੁਹਾਡੀ ਗੱਲ ਨੂੰ ਪੂਰੇ ਮਾਇਨੇ ਦਿੰਦੇ ਆ, ਤੁਹਾਡੇ ਸਾਹਮਣੇ ਹੀ ਤੁਹਾਨੂੰ ਮਹਿਸੂਸ ਹੋਊਗਾ, ਅਸੀਂ ਉਹਨਾਂ ਤੇ ਪੂਰਾ ਜ਼ੋਰ ਪਾਵਾਂਗੇ ਵੀ ਇੱਕ ਕਰ ਲਓ। ਅਗਰ ਤਾਂ ਉਹ ਸਹਿਮਤ ਹੋ ਗਏ, ਫਿਰ ਤਾਂ ਗੱਲ ਆ, ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾਊਂਗਾ ਤਨਦੇਹੀ ਨਾਲ, ਫਿਰ ਤਾਂ ਗੱਲ ਹੈਗੀ ਆ ਵੱਖਰੀ। ਅਗਰ ਨਹੀਂ ਹੁੰਦੇ ਤਾਂ ਇਹਦਾ ਮਤਲਬ ਡਜ਼ਨਟ ਮੀਨ ਵੀ ਉਹਨਾਂ ਦੀਆਂ ਕੋਈ ਧਾਰਮਿਕ ਭਾਵਨਾਵਾਂ ਨੇ, ਉਹ ਉਹਨਾਂ ਦਾ ਵੀ ਗੁਰੂ ਹੈਗਾ, ਰੱਬ ਉਹਨਾਂ ਦਾ ਵੀ। ਇਸ ਲਈ ਇਹ ਗੱਲ ਨੂੰ ਮੈਂ ਫਿਰ ਤੋਂ ਦੁਹਰਾਉਣਾ, ਸਾਡੀ ਪਹਿਲ ਇਹ ਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਥਾਂ ਕਰਨਾ। ਉਹ ਅਗਰ ਗੁਰਦੁਆਰਾ ਇੱਕ ਬਣ ਜੇ ਤਾਂ ਸਭ ਤੋਂ ਬਿਹਤਰ ਗੱਲ ਆ ਵੀ ਸਾਰਾ ਪਿੰਡ ਇੱਕ ਜਗ੍ਹਾ ਹੋਵੇ।
ਤੁਹਾਡੇ ਮਨਾਂ ਦੇ ਵਖਰੇਵੇਂ ਕਿੰਨੇ ਘੱਟ ਆ ਜਾਂ ਵੱਧ ਆ, ਉਹ ਸਾਨੂੰ ਕੁਝ ਨਹੀਂ ਪਤਾ, ਇਹ ਊਚ ਨੀਚ ਦਾ ਫਰਕ ਤੁਹਾਨੂੰ ਪਤਾ।
ਸਾਡੀ ਕੋਈ ਉਹਨਾਂ ਨਾਲ ਲੜਾਈ ਨਹੀਂ ਉਹਨਾਂ
ਬਾਬਾ ਜੀ, ਇੱਕ ਮਿੰਟ, ਆਪਾਂ ਬਾਹਲੀਆਂ ਗੱਲ ਛੋਟ ਜੀ ਗੱਲ ਕਰਨੀ ਆ। ਤੁਸੀਂ ਕੋਸ਼ਿਸ਼ ਕਰੋ, ਗੁਰੂ ਘਰ ਇੱਕ ਹੁੰਦਾ ਠੀਕ ਆ, ਜੇ ਉਹ ਨਹੀਂ ਮੰਨਦੇ, ਇੱਕ ਮਿੰਟ, ਤੇ ਠੀਕ ਆ, ਉਹ ਕਰ ਲੈਣ ਆਪ ਦਾ ਸੇਵਾ ਅਲੱਗ, ਤੁਸੀਂ ਆਪਾਂ ਅਲੱਗ ਕਰ ਲਓ।
ਲੈ ਵੀ ਸਿੰਘੋ, ਮੇਰੀ ਬੇਨਤੀ ਆ, ਇੱਕ ਮਿੰਟ, ਮੇਰੀ ਜਥੇਬੰਦੀ ਦੇ ਸਿੰਘਾਂ ਨੂੰ ਬੇਨਤੀ ਆ, ਆਪਣੇ ਜਥੇਬੰਦੀ ਦਾ ਕੋਈ ਵੀ ਸਿੰਘ ਤਲਖੀ ਨਾਲ ਗੱਲ ਨਾ ਕਰੇ। ਆਪਣੇ ਤੇ ਇਲਜ਼ਾਮ ਨਾ ਲੱਗੇ ਵੀ ਇਹ ਆ ਕੇ ਪਿੰਡ 'ਚ ਬਖੇੜਾ ਖੜਾ ਕਰ ਗਏ ਜਾਂ ਕੋਈ ਕਲੇਸ਼ ਵਧਾ ਗਏ, ਠੀਕ ਆ? ਸ਼ਾਂਤ ਰਹਿਣਾ, ਮੈਨੂੰ ਗੱਲ ਕਰਨ ਦਿਓ ਜਿਹੜੀ ਮੈਂ ਕਰਨੀ। ਇਹ ਮੇਰੀ ਬੇਨਤੀ ਮੰਨ ਲਓ। ਪੰਜ ਸਿੰਘ ਆਓ ਜੀ, ਜਿਹੜੇ ਮਰਜ਼ੀ ਸਿੰਘ ਤੁਹਾਡੇ ਆ ਜਾਓ।
ਬਾਈ ਜੀ, ਹੁਣ ਧਿਆਨ ਇੱਧਰ ਹੀ ਰੱਖਿਓ ਜੀ। ਚਲੋ ਸਿੰਘ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੱਖ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਸਾਡੇ ਸੀਨੀਅਰ ਜਥੇਦਾਰ ਜੀ ਮੋਹਨ ਸਿੰਘ ਜੀ ਬੰਗਸ਼ੀਪੁਰਾ, ਸਰਪ੍ਰਸਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ, ਤੇ ਹੋਰ ਸਾਡੇ ਸਤਿਕਾਰਯੋਗ ਸਾਰੇ ਜਥੇਬੰਦੀ ਸਿੰਘ ਅਸੀਂ ਹਾਜ਼ਰ ਹਾਂ। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਖੁਰਸ਼ੈਦਪੁਰਾ, ਸਿੱਧਵਾਂ ਬੇਟ ਦੇ ਨੇੜੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਇੱਥੇ ਜੋ ਪਿਛਲੇ ਸਮੇਂ 'ਚ ਕੁਝ ਆਪਸੀ ਕੋਈ ਗਲਤਫਹਿਮੀਆਂ, ਕੁਝ ਵਿਵਾਦ ਕੋਈ ਸੰਗਤ ਦੇ ਵਿੱਚ ਸ਼ੁਰੂ ਹੋਏ ਸੀ ਅਚਾਨਕ, ਸੋ ਅੱਜ ਅਸੀਂ ਇਹ ਸੰਗਤ ਦੇ ਵਿੱਚ ਆ ਕੇ ਵਿਚਰਿਆ ਜਥੇਬੰਦੀ।